ਅਮਰੀਕਾ ਦੇ ਸੂਬੇ ਓਹਾਇਓ ਦੇ ਸ਼ਹਿਰ ਡੇਟਨ ਤੇ ਸਿੱਖ ਸੋਸਾਇਟੀ ਆਫ ਡੇਟਨ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ, ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਅਤੇ ਹੋਰਨਾਂ ਗੁਰਸਿੱਖਾਂ ਦੀ ਲਾਸਾਨੀ ਸ਼ਹਾਦਤ ਸੰਬੰਧੀ ਵੱਖ-ਵੱਖ ਸਮਾਗਮ ਕਰਵਾਏ ਗਏ। ਡੇਟਨ ਦੀਆਂ ਸੰਗਤਾਂ ਅਤੇ ਨਾਲ ਲੱਗਦੇ ਸ਼ਹਿਰਾਂ ਤੋਂ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਚਰਨਾਂ ਵਿੱਚ ਨਤਮਸਤਕ ਹੋਈਆਂ। ਇਹਨਾਂ ਸਮਾਗਮਾਂ ਦੀ ਵਿਸ਼ੇਸ਼ਤਾ ਇਹ ਰਹੀ ਕਿ ਸਥਾਨਕ ਨੌਜਵਾਨ ਪੀੜ੍ਹੀ ਨੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਬੱਚਿਆਂ ਨੇ ਜਿੱਥੇ ਗੁਰੂ ਸਾਹਿਬ ਦੇ ਜੀਵਨ ਤੇ ਭਾਸ਼ਣ ਦਿੱਤੇ, ਉੱਥੇ ਹੀ ਸ਼ਲੋਕ ਮਹੱਲਾ ਨੌਵਾਂ ਦਾ ਸ਼ੁੱਧ ਉਚਾਰਨ ਅਤੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ।
ਨਾਨਕ ਥਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸ ਹੈ। ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਇ ਛਾਡ ਸਗਲ ਜੰਜਾਲ।
ਸ਼ਹਾਦਤ ਨੂੰ ਸਮਰਪਿਤ ਇੱਕ ਵਿਸ਼ੇਸ਼ ਸ਼ਹੀਦੀ ਕੀਰਤਨ ਦਰਬਾਰ ਵੀ ਸਜਾਇਆ ਗਿਆ। ਹਫ਼ਤਾਵਾਰੀ ਕਲਾਸਾਂ ਰਾਹੀਂ ਬੱਚਿਆਂ ਨੂੰ ਤਿਆਰੀ ਕਰਵਾਈ ਗਈ। ਬੱਚਿਆਂ ਨੇ ਜਿੱਥੇ ਗੁਰੂ ਸਾਹਿਬ ਦੇ ਜੀਵਨ ਤੇ ਭਾਸ਼ਣ ਦਿੱਤੇ, ਉੱਥੇ ਹੀ ਸ਼ਲੋਕ ਮਹੱਲਾ ਨੌਵਾਂ ਦਾ ਸ਼ੁੱਧ ਉਚਾਰਨ ਅਤੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਉਤਸ਼ਾਹ ਨੂੰ ਦੇਖਦਿਆਂ ਗੁਰਦੁਆਰਾ ਕਮੇਟੀ ਵੱਲੋਂ ਬੱਚਿਆਂ ਨੂੰ ਵਿਸ਼ੇਸ਼ ਇਨਾਮਾਂ ਨਾਲ ਸਨਮਾਨਿਤ ਵੀ ਕੀਤਾ ਗਿਆ। ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਇੱਕ ਵਿਸ਼ੇਸ਼ ਸ਼ਹੀਦੀ ਕੀਰਤਨ ਦਰਬਾਰ ਸਜਾਇਆ ਗਿਆ, ਜਿਸ ਵਿੱਚ ਨਾ ਸਿਰਫ ਡੇਟਨ ਬਲਕਿ ਸਿੰਸਿਨੈਟੀ, ਕੋਲੰਬਸ ਅਤੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚੀਆਂ। ਇਸ ਮੌਕੇ ਨੌਜਵਾਨ ਅਤੇ ਸੰਗਤਾਂ ਵੱਲੋਂ ਲਗਾਤਾਰ 7 ਘੰਟੇ ਮਨੋਹਰ ਕੀਰਤਨ ਕੀਤਾ ਗਿਆ, ਜਿਸ ਨੇ ਪੂਰੇ ਮਾਹੌਲ ਨੂੰ ਵੈਰਾਗਮਈ ਅਤੇ ਗੁਰਬਾਣੀ ਦੇ ਰੰਗ ਵਿੱਚ ਰੰਗ ਦਿੱਤਾ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਭਾਈ ਹੇਮ ਸਿੰਘ ਜੀ, ਭਾਈ ਪ੍ਰੇਮ ਸਿੰਘ ਜੀ ਅਤੇ ਪ੍ਰਬੰਧਕ ਕਮੇਟੀ ਨੇ ਸੰਗਤਾਂ, ਬੱਚਿਆਂ ਅਤੇ ਮਾਪਿਆਂ ਦਾ ਧੰਨਵਾਦ ਕਰਦਿਆਂ ਕਿਹਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ Dayton Sikh Society of Dayton ਇਹ ਗੁਰਦੁਆਰਾ ਸਾਹਿਬ ਸ਼ਹੀਦੀ ਸਮਾਗਮ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਤੋਂ ਲੈ ਕੇ ਇਹ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਤੱਕ ਲਗਾਤਾਰ ਅਸੀਂ ਕੰਟੀਨਿਊ ਕਰ ਰਹੇ ਹਾਂ, ਜਿਸ ਵਿੱਚ ਸਾਡੇ ਸੁਸਾਇਟੀ ਦੀ ਟੀਚਰਾਂ ਨੇ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਤੇ ਅਸੀਂ ਵੀ ਕੋਸ਼ਿਸ਼ ਕੀਤੀ ਹੈ ਬੱਚਿਆਂ ਨੂੰ ਤਿਆਰ ਕਰਨ ਵਾਸਤੇ। ਬੱਚਿਆਂ ਨੇ ਮਿਲ ਕੇ ਸ਼ਲੋਕ ਮਹੱਲੇ ਨੌਵੇਂ ਦੇ ਨਾਲ ਗਾਇਨ ਕੀਤੇ ਤੇ ਸਾਰੇ ਬੱਚਿਆਂ ਨੇ ਮਿਲ ਕੇ ਇੱਕ ਗਰੁੱਪ ਬਣਾ ਕੇ ਸ਼ਬਦ ਕੀਰਤਨ ਕੀਤੇ ਹਨ ਤੇ ਸਾਰੇ ਬੱਚਿਆਂ ਨੇ ਬੜੇ ਉੱਦਮ ਨਾਲ, ਬੜੇ ਉਤਸ਼ਾਹ ਨਾਲ ਇਸ ਸ਼ਹੀਦੀ ਪੁਰਬ ਨੂੰ ਬੜੇ ਸਤਿਕਾਰ ਨਾਲ ਮਨਾਇਆ ਹੈ ਤੇ ਅੱਜ ਵੀ ਬੜਾ ਉਚੇਚੇ ਤਰੀਕੇ ਨਾਲ ਅੱਜ ਪ੍ਰੋਗਰਾਮ ਅਸੀਂ ਸਾਰਿਆਂ ਨੇ ਕੀਤਾ, ਬੱਚਿਆਂ ਨੇ ਮਿਲ ਕੇ। ਗੁਰਪੁਰਬ ਨੂੰ ਚੰਗੀ ਤਰ੍ਹਾਂ ਆਪ ਜੀ ਸਤਿਕਾਰ ਨਾਲ ਮਨਾਓ, ਕਿਉਂਕਿ ਆਪਾਂ ਗੁਰਸਿੱਖੀ ਦੇ ਧਾਰਨੀ ਬਣੀਏ ਤੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਹ ਵਿੱਦਿਆ ਹੈ ਜਿਹੜੀ ਸਾਰਿਆਂ 'ਚ ਵੰਡਣੀ ਚਾਹੀਦੀ ਹੈ ਤੇ ਗੁਰੂ ਦਾ ਦੱਸਿਆ ਰਾਹ ਸਾਰਿਆਂ ਦੇ ਹਿਰਦੇ 'ਚ ਵਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਅਜਿਹੇ ਸਮਾਗਮ ਸਾਡੀ ਅਗਲੀ ਪੀੜ੍ਹੀ ਨੂੰ ਆਪਣੀ ਮਹਾਨ ਵਿਰਸੇ ਅਤੇ ਸ਼ਹਾਦਤਾਂ ਨਾਲ ਜੋੜਨ ਲਈ ਬਹੁਤ ਜ਼ਰੂਰੀ ਹਨ। ਸਮਾਗਮਾਂ ਦੌਰਾਨ ਗੁਰੂ ਕੇ ਲੰਗਰ ਵੀ ਅਤੁੱਟ ਵਰਤੇ।
ਦੁਖ ਕੋ ਦਿਓ ਨ ਕੋਏ, ਕਹੋ ਨਾਨਕ ਸੁਨ ਰੇ ਮਨਾ, ਫਲ ਪਾਵੈ ਸੋਏ। ਜਗਤ ਭਿਖਾਰੀ ਫਿਰਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰਿਆਂ ਨੇ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ। ਸ਼ਹੀਦੀ ਪੁਰਬ ਵਿੱਚ ਅਸੀਂ ਸਾਰਿਆਂ ਨੇ ਸ਼ਲੋਕ ਮਹੱਲਾ ਨੌਵਾਂ ਦਾ ਭੋਗ ਪਾਇਆ ਅਤੇ ਗਾਇਨ ਵੀ ਕੀਤਾ। ਅਸੀਂ ਸਾਰਿਆਂ ਨੇ 2 ਦਿਨ ਕੈਂਪ ਵਿੱਚ ਇਹ ਤਿਆਰੀ ਕੀਤੀ ਅਤੇ ਸਾਡੀਆਂ ਟੀਚਰਾਂ ਨੇ ਸਾਨੂੰ ਹੈਲਪ ਵੀ ਦਿੱਤੀ ਸੀ। ਅਸੀਂ ਸੰਗਤੀ ਰੂਪ ਵਿੱਚ ਅੱਜ ਗਾਇਨ ਕੀਤਾ ਸੀ ਸ਼ਲੋਕ ਮਹੱਲਾ ਨੌਵਾਂ ਤੇ ਭੋਗ ਵੀ ਪਾਇਆ ਸੀ।
ਅਸੀਂ ਪਿਛਲੇ 2 ਮਹੀਨਿਆਂ ਤੋਂ 350 ਸਾਲਾ ਸ਼ਹੀਦੀ ਪੁਰਬ ਦੀ ਤਿਆਰੀ ਕਰ ਰਹੇ ਹਾਂ ਤੇ ਸਾਡੇ ਬੱਚਿਆਂ ਨੇ, ਸਾਡੇ ਬੱਚਿਆਂ ਦੀਆਂ ਮਾਵਾਂ ਨੇ, ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਸਾਡਾ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਵੀ ਸਾਡਾ ਸਾਥ ਦਿੱਤਾ, ਜਿਹੜਾ ਕਿ ਅੱਜ ਸਾਡਾ ਇਹ ਪ੍ਰੋਗਰਾਮ ਆ ਸੰਪੂਰਨ ਹੋਇਆ। ਸਾਡੇ ਬੱਚਿਆਂ ਨੇ, ਕਈ ਬੱਚਿਆਂ ਨੇ ਸ਼ਲੋਕ ਮਹੱਲੇ ਨੌਵੇਂ ਨੂੰ ਚੇਤੇ ਵੀ ਕੀਤਾ ਤੇ ਬੱਚਿਆਂ ਨੇ ਬਹੁਤ ਹੀ ਜ਼ਿਆਦਾ ਵਧੀਆ ਰੂਪ ਦੇ ਵਿੱਚ ਇਸ ਨੂੰ ਆਪਦੇ ਭਾਵਨਾਵਾਂ ਪ੍ਰਗਟ ਕੀਤੀਆਂ ਨੇ। ਅਸੀਂ 2 ਦਿਨਾਂ ਕੈਂਪ ਲਗਾਇਆ, ਜਿਸ ਦੇ ਵਿੱਚ ਬੱਚਿਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਿਰਫ ਸ਼ਲੋਕ ਮਹੱਲੇ ਨੌਵੇਂ ਦੀ ਪ੍ਰੈਕਟਿਸ ਕੀਤੀ। ਸਾਡੇ ਉਸਤਾਦ ਜੀ ਸਿਮਰਨਜੀਤ ਸਿੰਘ, ਜਿਹੜੇ ਕਿ ਇੰਡੀਆ ਤੋਂ ਬੱਚਿਆਂ ਨੂੰ ਤਿਆਰੀ ਕਰਵਾ ਰਹੇ ਸੀ, ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਬੱਚਿਆਂ ਨੂੰ ਬਿਨਾਂ ਕਿਸੇ ਸ਼ਰਤ ਤੇ ਸਿਖਾਇਆ ਤੇ ਬੱਚਿਆਂ ਨੇ ਆਨਲਾਈਨ ਦੇ ਮਾਧਿਅਮ ਰਾਹੀਂ ਗੁਰਦੁਆਰਾ ਸਾਹਿਬ ਦੇ ਵਿੱਚ ਕਲਾਸਾਂ ਲਗਾਈਆਂ। ਤੇ ਉਸਤਾਦ ਜੀ ਦਾ ਧੰਨਵਾਦ, ਸਾਰੇ ਟੀਚਰਸ ਦਾ ਧੰਨਵਾਦ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਸਾਡੇ ਸਾਥ ਦਿੱਤਾ। ਬੱਚਿਆਂ ਦੀਆਂ ਮਾਵਾਂ, ਜਿਨ੍ਹਾਂ ਨੇ ਬੱਚਿਆਂ ਨੂੰ ਇੱਥੇ ਟਾਈਮ ਸਿਰ ਲੈ ਕੇ ਆਂਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਪੈਸ਼ਲੀ ਜਤਿੰਦਰ ਕੌਰ, ਜਿਨ੍ਹਾਂ ਦੇ ਬੱਚੇ ਹਜੇ ਛੋਟੇ ਨੇ, ਬਟ ਸਟਿਲ ਉਹ ਸਾਡਾ ਸਾਥ ਦੇ ਰਹੇ ਨੇ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸਾਲਾ ਸ਼ਹੀਦੀ ਪੁਰਬ ਵਿਸ਼ਵ ਭਰ 'ਚ ਸਾਰੀਆਂ ਸੰਗਤਾਂ ਨੇ, ਸਿੱਖ ਸੰਗਤਾਂ, ਸਿਰਫ ਸਿੱਖ ਸੰਗਤਾਂ ਹੀ ਨਹੀਂ, ਪੂਰੀ ਦੁਨੀਆ 'ਚ ਭਾਵੇਂ ਕਿਸੇ ਵੀ ਧਰਮ ਤੋਂ ਸਨ, ਉਹਨਾਂ ਵੱਲੋਂ 350 ਸਾਲਾ ਜਿਹੜੀ ਇਹ ਸ਼ਤਾਬਦੀ ਹੈ ਮਨਾਈ ਜਾ ਰਹੀ ਹੈ। ਗੁਰੂ ਸਾਹਿਬ ਦੇ ਨਾਲ ਨਾਲ ਭਾਈ ਸਤੀ ਦਾਸ, ਭਾਈ ਮਤੀ ਦਾਸ ਅਤੇ ਭਾਈ ਦਿਆਲਾ ਜੀ ਨੇ ਵੀ ਸ਼ਹੀਦੀਆਂ ਦਿੱਤੀਆਂ। ਤੇ ਜਿਹੜੀ Sikhi ਨੂੰ ਅਸੀਂ ਸਾਰੇ ਕੋਸ਼ਿਸ਼ ਕਰ ਰਹੇ ਹਾਂ ਵਿਸ਼ਵ ਭਰ ਭਰ 'ਚ ਪ੍ਰਫੁੱਲਤ ਕਰਨ ਲਈ, ਉਹ ਬੱਚੇ ਇੱਥੇ ਸਾਡੇ ਨਾਲ ਹਨ। ਤੇ ਇੱਕ ਬੜਾ ਵਧੀਆ ਉਪਰਾਲਾ ਡੇਟਨ ਦੀਆਂ ਸਿੱਖ ਸੰਗਤਾਂ ਵੱਲੋਂ ਕੀਤਾ ਗਿਆ ਕਿ ਬੱਚਿਆਂ ਨੂੰ ਜਿਹੜੇ ਅਸੀਂ ਸ਼ਲੋਕ ਮਹੱਲਾ 9ਵਾਂ ਜਦੋਂ ਵੀ ਅਖੰਡ ਪਾਠ ਸਾਹਿਬ ਦਾ ਸਹਿਜ ਪਾਠ ਦਾ ਭੋਗ ਪਾਉਂਦੇ ਹਾਂ, ਬੱਚਿਆਂ ਨੂੰ ਇਹ ਸੇਵਾ ਦਿੱਤੀ ਜਾਵੇ। ਤੇ ਬਹੁਤ ਵਧੀਆ ਉਪਰਾਲਾ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਗਿਆ, ਜਿੱਥੇ ਬੱਚਿਆਂ ਨੇ ਪਹਿਲਾਂ ਭੋਗ ਪਾਇਆ ਪਰ ਨਾਲ ਹੀ ਕੀਰਤਨ ਦਾ ਗਾਇਨ ਕੀਤਾ ਸੰਗਤੀ ਰੂਪ 'ਚ। ਬਹੁਤ ਜ਼ਰੂਰੀ ਹੈ ਕਿ ਅਸੀਂ ਇਹਨਾਂ ਬੱਚਿਆਂ ਨੂੰ ਇਕੱਠੇ ਇੱਕ ਸੰਗਤ ਜਦੋਂ ਬੱਚਿਆਂ ਨੂੰ ਮਿਲੇ, ਇਹ ਬੱਚੇ ਇੱਕ ਦੂਜੇ ਤੋਂ ਇਨਸਪਾਇਰ ਹੋਣਗੇ। ਇਨਸਪਾਇਰ ਹੋ ਕੇ ਛੋਟਿਆਂ ਨੇ ਵੱਡਿਆਂ ਵੱਲ ਦੇਖਣਾ ਹੈ, ਵੱਡਿਆਂ ਨੇ ਦੂਜਿਆਂ ਵੱਲ ਵੇਖ ਕੇ ਤੇ ਫਿਰ ਹੋਰ ਹੋਰ ਅੱਗੇ ਜਾ ਕੇ ਜਿਹੜੀ ਇਹ Sikhi ਹੈ ਅਸੀਂ ਪੂਰੀ ਦੁਨੀਆ 'ਚ ਗਾਂਹ ਹੋਰ ਅਸੀਂ ਇਹਨਾਂ ਨੂੰ ਪਹਿਲਾਂ ਸਿਖਾਵਾਂਗੇ, ਫਿਰ ਇਹ ਜਾ ਕੇ ਦੂਜੇ ਧਰਮਾਂ ਨੂੰ ਵੀ ਦੱਸਣਗੇ ਕਿ ਸਿੱਖ ਕੌਣ ਹਨ। ਸੋ ਬਹੁਤ ਜ਼ਰੂਰੀ ਹੈ, ਸਾਰਿਆਂ ਦਾ ਇੱਥੋਂ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜਾ ਇਹ ਉਪਰਾਲਾ ਇਹ ਕੀਤਾ ਗਿਆ ਤੇ ਉਮੀਦ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਕੋਈ ਸ਼ਤਾਬਦੀਆਂ, ਕੋਈ ਵੀ ਗੁਰਪੁਰਬ ਹੋਵੇ, ਸਾਰੀਆਂ ਸਿੱਖ ਸੰਗਤਾਂ ਇਹ ਉਪਰਾਲੇ ਜ਼ਰੂਰ ਕਰਨਗੀਆਂ ਤਾਂ ਜੋ ਬੱਚੇ ਹੀ ਬਾਣੀ ਪੜ੍ਹ, ਸਮਝਣ ਅਤੇ ਗਾਇਨ ਕਰ ਸਕਣ।
ਤਰਸ ਪਿਆ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਤਰਸ ਪਿਆ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ।